ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ A B C juice. ਇਸ ਵਿੱਚ ਐਪਲ, ਬੀਟਰੂਟ ਅਤੇ ਕੈਰਟ ਹੁੰਦੇ ਨੇ ਤੇ ਆਪਣੀ ਇੱਛਾ ਅਨੁਸਾਰ ਅਸੀਂ ਲੈਮਨ, ਅਦਰਕ, ਆਂਵਲਾ ਵੀ ਯੂਜ਼ ਕਰ ਸਕਦੇ ਹਾਂ। ਆਓ ਦੇਖਦੇ ਹਾਂ ਇਹ ਕਿੱਦਾਂ ਬਣਦਾ ਹੈ। ਸਭ ਤੋਂ ਪਹਿਲਾਂ ਅਸੀਂ ਇਸ ਨੂੰ ਕੱਟ ਲਵਾਂਗੇ। ਇਸ ਵਿੱਚ ਫਾਈਬਰ, ਆਇਰਨ, ਵਿਟਾਮਿਨ, ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦੇ ਹਨ ਅਤੇ ਇਹ ਸਮੂਦੀ ਵਾਂਗ ਅਸੀਂ ਜੇਕਰ ਲੈਂਦੇ ਹਾਂ ਤਾਂ ਇਸ ਨਾਲ ਪੇਟ ਭਰਿਆ ਰਹਿੰਦਾ ਹੈ ਅਤੇ ਇਹ ਸਾਡੀ ਡਾਇਬਟੀਜ਼ ਕੰਟਰੋਲ ਰੱਖਦਾ ਹੈ। ਜੇਕਰ ਅਸੀਂ ਜਿੰਜਰ ਪਾਉਂਦੇ ਹਾਂ ਤਾਂ ਇਹ ਸਾਨੂੰ ਬਲੋਟਿੰਗ ਤੋਂ ਬਚਾਉਂਦਾ ਹੈ। ਆਂਵਲਾ ਸਾਡੇ ਵਾਲਾਂ ਅਤੇ ਸਕਿਨ ਲਈ ਕਾਫੀ ਹੈਲਪਫੁਲ ਹੁੰਦਾ ਹੈ। ਜੋ ਚਾਹੋ ਤੁਸੀਂ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਜਾਰ ਵਿੱਚ ਪਾ ਲਿਆ ਹੈ ਅਤੇ ਤੁਸੀਂ ਇਸ ਲਈ ਮਿਕਸੀ, ਗ੍ਰਾਈਂਡਰ, ਜੂਸਰ ਕੁਛ ਵੀ ਯੂਜ਼ ਕਰ ਸਕਦੇ ਹੋ, ਜਿਸ ਵਿੱਚ ਵੀ ਤੁਹਾਨੂੰ ਵਧੀਆ ਲੱਗਦਾ ਹੈ। ਪਰ ਜੇਕਰ ਇਸ ਨੂੰ ਫਾਈਬਰ ਦੇ ਨਾਲ ਹੀ ਲਓਗੇ ਤਾਂ ਜ਼ਿਆਦਾ ਵਰਕ ਕਰੇਗਾ। ਹੁਣ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਲੈਮਨ ਜੂਸ ਅਤੇ ਪਾਣੀ ਐਡ ਕਰ ਲਿਆ ਹੈ ਅਤੇ ਹੁਣ ਇਸ ਨੂੰ ਅਸੀਂ ਗ੍ਰਾਈਂਡ ਕਰਾਂਗੇ। ਜੇ ਸਾਨੂੰ ਪਾਣੀ ਘੱਟ ਲੱਗਿਆ ਤਾਂ ਅਸੀਂ ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਹਾਂ। ਅਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਨਾਲ ਗ੍ਰਾਈਂਡ ਕਰ ਲਵਾਂਗੇ ਅਤੇ ਇੱਥੇ ਸਾਡਾ ਜੂਸ ਬਣ ਕੇ ਇੱਕ ਦੋ ਮਿੰਟ ਵਿੱਚ ਦੀ ਰੈਡੀ ਹੋ ਜਾਵੇਗਾ ਅਤੇ ਫਿਰ ਅਸੀਂ ਇਸ ਨੂੰ ਸਰਵ ਕਰਾਂਗੇ। ਜੂਸ ਸਾਡਾ ਰੈਡੀ ਹੈ ਅਤੇ ਅਸੀਂ ਇਸ ਨੂੰ ਬਿਨਾਂ ਪੁਣੇ ਇਸ ਤਰ੍ਹਾਂ ਹੀ ਸਰਵ ਕਰਾਂਗੇ ਅਤੇ ਤੁਸੀਂ ਵੀ ਇਸ ਨੂੰ ਬਣਾ ਕੇ ਦੇਖਣਾ ਅਤੇ ਦੱਸਣਾ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਾ। ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਬਸਕ੍ਰਾਈਬ ਕਰਨਾ। ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।